ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਸ਼ੁਰੂ ਕਰਾਂ ਕੱਲ ਸੀ ਸ੍ਰੀ ਅਮਰitsar ਸਾਹਿਬ ਵਿਖੇ ਜਮੂਰੀਅਤ ਦਿਵਸ ਮਨਾ ਰਹੇ ਹਾਂ ਕਿਉਂਕਿ ਕਿ ਜਮੂਰੀਅਤ ਸਾਡੇ ਸਿੱਖਾਂ ਦੇ ਲਈ ਬਹੁਤ ਜ਼ਰੂਰੀ ਹੈ 1925 ਦੇ ਵਿੱਚ ਅੰਗਰੇਜ਼ ਨੇ ਐਸਟਪੀਸੀ ਦਾ ਕਾਨੂੰਨ ਬਣਾਇਆ ਸੀਗਾ ਤੇ ਉਹਦੇ ਤਹਿਤ ਸੀਗਾ ਕਿ 5 ਸਾਲ ਬਾਅਦ ਇਲੈਕਸ਼ਨ ਹੋਇਆ ਕਰਨਗੇ ਪਰ ਹੁਣ ਇੰਡੀਆ ਤੇ ਹਿੰਦੂਤਵਾ ਨੇ 14 ਸਾਲ ਤੋਂ ਸਾਡੀ ਜਮੂਰੀਅਤ ਸਿੱਖਾਂ ਦੀ ਖਤਮ ਕਰ ਦਿੱਤੀ ਹੈ ਤੇ ਸਾਡੇ ਇਲੈਕਸ਼ਨਸ ਨਹੀਂ ਹੋ ਰਹੇ ਜੇ ਇਲੈਕਸ਼ਨਸ ਦੇ ਨਾਲ ਹੋ ਜੇ ਸਾਰਾ ਕੁਝ ਤਾਂ ਫਿਰ ਜਮੂਰੀਅਤ ਕਾਇਮ ਰਹਿੰਦੀ ਹੈ ਪਰ ਸਿੱਖਾਂ ਦੇ ਲਈ ਖਤਮ ਕੀਤੀ ਗਈ ਹੈ ਕਿ 1947 ਦੇ ਵਿੱਚ ਵੀ ਜੇ ਤੋਂ ਅੰਗਰੇਜ਼ ਨੇ ਵੰਡ ਕੀਤੀ ਹੈ ਉਦੋਂ ਵੀ ਸਿੱਖਾਂ ਦੀ رائے ਨਹੀਂ ਲਈ ਗਈ ਅੰਗਰੇਜ਼ ਨੇ Hindu ਦੇ ਲਈ India ਪੈਦਾ ਕਰਤਾ Musliman ਦੇ ਲਈ Pakistan ਪੈਦਾ ਕਰਤਾ ਪਰ ਸਾਡੀ STPC ਦੀ ਸਰਬਸੰਮਤੀ ਜਨਰਲ ਮੀਟਿੰਗ 1946 ਚ ਹੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਚਨਾਬ ਤੋਂ ਲੈ ਕੇ ਜਮਨਾ ਤੱਕ ਖਾਲਸਾਣ ਦਾ ਦੇਸ਼ ਅਜੇ ਤਾਂ ਸਿੱਖਾਂ ਲਈ ਹੋਣਾ ਚਾਹੀਦਾ ਪਰ ਉਹਦੇ ਉੱਤੇ ਵੀ ਇਹ ਜਮੂਰੀਅਤ ਦਾ ਫੈਸਲਾ ਬ੍ਰਿਟਾਨੀਆ ਨੇ ਨਹੀਂ ਕੀਤਾ ਤੇ ਐਵੇਂ ਹੀ ਨਕਸ਼ੇ ਬਣਾਤੇ ਹੈ ਬਗੈਰ ਵੋਟਰਾਂ ਲੈ ਕੇ ਜਾਂ ਕੁਝ ਕਰਕੇ ਜਿਹੜਾ ਅਸੀਂ ਮਹਿਸੂਸ ਕਰਦੇ ਹਾਂ ਕਿ ਸਿੱਖਾਂ ਦੇ ਲਈ ਜਮੂਰੀਅਤ ਖਤਮ ਹੋ ਚੁੱਕੀ ਹੈ ਤੇ ਅੱਜ ਵੀ ਇਹ ਵੀ ਮਹਿਸੂਸ ਕਰਦੇ ਆਂ ਕਿ 1947 ਤੋਂ ਪਹਿਲਾਂ ਜਿਹੜਾ ਹਿੰਦੂ ਸੀਗਾ ਮੁਸਲਮਾਨ ਸੀ ਅੰਗਰੇਜ਼ ਸਿੱਖ ਸੀ ਉਹ ਅੰਗਰੇਜ਼ ਦੇ ਰਾਜ ਦੇ ਥੱਲੇ ਗੁਲਾਮ ਸੀ ਉਸ ਗੁਲਾਮੀ ਦੇ ਥੱਲੇ ਸਾਡੇ ਵਿੱਚ ਬਰਾਬਰੀਤਾ ਸੀ ਪਰ 1947 ਤੋਂ ਬਾਅਦ ਇਹ ਸਾਡੇ ਵਿੱਚ ਬਰਾਬਰੀਤਾ ਨਹੀਂ ਰਹੀ ਜਦੋਂ ਮੁਸਲਮਾਨ ਮੋਲਕ ਅੰਗਰੇਜ਼ਾਂ ਨੇ ਬਣਾਤਾ ਉੱਥੇ ਅੱਜ ਜਿਹੜਾ ਸਿੱਖ ਰਹਿੰਦਾ ਹੈ ਉਹ ਸੈਕੰਡ ਕਲਾਸ ਸਿਟੀਜ਼ਨ ਹੈ ਜਿਹੜਾ ਇੰਡੀਆ ਦੇ ਵਿੱਚ ਸਿੱਖ ਰਹਿੰਦਾ ਹੈ ਉਹ ਵੀ ਗੁਲਾਮ ਹਿੰਦੂ ਦੇ ਹੈਗਾ ਸੋ ਜਮਹੂਰੀਅਤ ਦਿਵਸ ਸਾਡੇ ਲਈ ਮਨਾਉਣਾ ਬਹੁਤ-ਬਹੁਤ ਜ਼ਰੂਰੀ ਹੈ ਤੇ ਅਸੀਂ ਬੜੀ ਸ਼ਾਨ ਸ਼ੌਕਤ ਦੇ ਨਾਲ ਕੱਲ ਅੰਮ੍ਰਿਤਸਰ ਸਾਹਿਬ ਮਨਾ ਰਹੇ ਹਾਂ ਤੇ ਦਰਬਾਰ ਸਾਹਿਬ ਵੀ ਜਾਵਾਂਗੇ ਅਰਦਾਸ ਕਰਾਂਗੇ ਕਿ ਗੁਰੂ ਸਾਹਿਬ ਸਾਨੂੰ ਅਮਨ ਪਸੰਦ ਤਰੀਕੇ ਦੇ ਨਾਲ ਜਿਹੜੀ ਸਾਡੀ ਜਮਹੂਰੀਅਤ ਹੈਗੀ ਹੈ ਉਹ ਸਾਡੀ ਬਹਾਲ ਕੀਤੀ ਜਾਵੇ। ਮਤਲਬ 47 ਤੋਂ ਪਹਿਲਾਂ ਸਾਰੇ ਬਰਾਬਰ ਸੀ 47 ਤੋਂ ਬਾਅਦ ਜਿਹੜੀ ਹੈ ਬਰਾਬਰ ਖਤਮ ਹੋ ਗਈ ਹੈ ਇਹ ਕਾਰਨ ਕੀ ਹੈ? ਕਾਰਨ ਕਿ ਇੱਕ ਪਾਸੇ ਤਾਂ ਹਿੰਦੂ ਦਾ ਰਾਜ ਆ ਗਿਆ ਜੀ ਦੂਜੇ ਪਾਸੇ ਰਾਜਨੀਤੀ ਹੈ ਸਭ ਤੁਹਾਡਾ ਗੱਲ ਹੈ। ਹਾਂਜੀ ਕੀ ਸਮਝਦੇ ਹੋ ਰਾਜਨੀਤੀ ਹੈ ਸਭ ਤੁਹਾਡਾ ਗੱਲ ਹੈ। ਨੇ ਮੇਰਾ ਮਤਲਬ ਹੁਣ ਹਿੰਦੂ ਦਾ ਰਾਜ ਹੈ ਤੇ ਪਾਕਿਸਤਾਨ ਦੇ ਵਿੱਚ ਮੁਸਲਮਾਨ ਦਾ ਰਾਜ ਹੈ ਤੇ ਸਾਡੀ ਗੱਲ ਤਾਂ ਸੁਣੀ ਨਹੀਂ ਜਾਂਦੀ ਹੁਣ ਮੋਦੀ ਸਾਹਿਬ ਇੱਥੇ ਚਿੜੀ ਦੀ ਬਿਠਣੀ ਦੇਖ ਹੀ ਗਏ ਮੇਰਾ ਮਤਲਬ ਕਹਿੰਦਾ ਹੈ ਕਿ ਸਾਡੇ 30-30 ਸਾਲਾਂ ਤੋਂ ਲੋਕ ਬੰਦੀ ਬਣਾ ਕੇ ਰੱਖੇ ਹੋਏ ਐ ਤੇ ਜਦ ਕਿ 20 ਸਾਲ ਜਿਆਦਾ ਤੋਂ ਜਿਆਦਾ ਕੈਦ ਹੁੰਦੀ ਹੈ ਸਾਰੇ ਪਾਸੇ ਬਲੂ ਸਟਾਰ ਸਾਡੇ ਉੱਤੇ ਕਰਤਾ ਫਿਰ ਜੀਵ ਗਾਂਧੀ ਨੇ ਸਾਰੇ ਮੁਲਕ ਦੇ ਵਿੱਚ ਸਿੱਖਾਂ ਦਾ ਕਥਲੇ ਆਮ ਕਰਾਤਾ ਸੋ ਅੱਜ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜਿਹੜਾ ਸੰਦੂਰ ਆਪਰੇਸ਼ਨ ਕੀਤਾ ਹੈ ਮੋਦੀ ਸਾਹਿਬ ਨੇ ਮੋਦੀ ਸਾਹਿਬ ਦੀ ਕੈਬਨਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ ਉਹ ਸਿਕਿਉਰਿਟੀ ਕਮੇਟੀ ਦੇ ਵਿੱਚ ਕੋਈ ਸਿੱਖ ਮੈਂਬਰ ਨਹੀਂ ਹੈ ਜਿਹਦਾ ਮਤਲਬ ਹੈ ਕਿ ਸਿਰਫ ਹਿੰਦੂ ਫੈਸਲਾ ਲੈ ਰਹੇ ਹੈ ਕਿ ਅਸੀਂ ਜੰਗ ਲਾ ਦਈਏ ਨਾ ਲਾ ਦਈਏ ਤੇ ਜਿਹੜੇ ਵਿੱਚ ਸਿੱਖ ਫਸ ਜਾਂਦੇ ਹੈ ਜਿਨ੍ਹਾਂ ਦੀ ਆਵਾਜ਼ ਨਹੀਂ ਆਉਂਦੀ ਜਾਂ ਉਹਨਾਂ ਦੀ ਰਹਿ ਨਹੀਂ ਲਈ ਜਾਂਦੀ ਇਹ ਬਿਲਕੁਲ ਨਜਾਇਜ਼ ਹੈਗਾ ਕਿ ਸਿੱਖ ਚਾਹੁੰਦੇ ਹੈ ਕਿ ਸਾਡੀ ਆਵਾਜ਼ ਸੁਪਰੀਮ ਕੋਰਟ ਛੁਪੀ ਹੋਏ ਅੱਜ ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈਗਾ ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਸਮਝਦੇ ਹਾਂ ਕਿ ਅਸੀਂ ਅੱਜ ਹਿੰਦੂ ਦੇ ਗੁਲਾਮ ਹੈ ਇੱਥੇ ਤੇ ਪਾਕਿਸਤਾਨ ਦੇ ਵਿੱਚ ਮੁਸਲਮਾਨ ਦੇ ਗੁਲਾਮ ਹੈ ਕੌਣ ਗੱਲ ਕਰ ਰਹੇ ਹੋ ਤੁਸੀਂ ਵੀ ਐਮਪੀ ਹੋ ਤੁਸੀਂ ਅ ਹਿੰਦੁਸਤਾਨ ਦੇ ਵਿੱਚ ਤੁਸੀਂ ਸੰਸਦ ਬਣੇ ਹੋ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਬਣੇ ਹੈ ਕੈਪਟਨ ਅਮਰਿੰਦਰ ਸਿੰਘ ਬਣਿਆ ਕਿਹੜੇ ਸਿੱਖਾਂ ਦੀ ਗੱਲ ਤੁਸੀਂ ਕਰ ਰਹੇ ਹੋ ਤੁਸੀਂ ਮੈਂ ਜੀ ਆਪਣੀ ਇਹ ਯੋਗਤਾ ਦੇ ਨਾਲ ਤੇ ਲੋਕਾਂ ਦੀ ਸਪੋਰਟ ਦੇ ਨਾਲ ਬਣਿਆ ਹੈ ਮੇਰੀ ਹਿੰਦੂਤਾ ਦੇ ਨੇ ਤਾਂ ਸਪੋਰਟ ਨਹੀਂ ਕੀਤੀ ਕਦੇ ਵੀ ਤੇ ਮੈਨੂੰ ਟਾਈਮ ਹੀ ਨਹੀਂ ਦਿੰਦੇ ਇਹ ਪਾਰਲੀਮੈਂਟ ਦੇ ਵਿੱਚ ਬੋਲਣ ਦਾ ਮਸਾ ਮੈਂ ਬੋਲਿਆ ਸੀਗਾ ਤੇ ਉੱਧਪਾਤ ਹੈ ਸਪੀਕਰ ਇੰਨਾ ਫੱਟੜਵੱਦੀ ਹੈ ਉਹਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ ਬੋਲਣ ਦੀ ਇਹ ਤਾਂ ਤੁਹਾਨੂੰ ਮੰਨਣਾ ਪਊਗਾ ਹਿੰਦੂਤਵਾ ਦਾ ਰਾਜ ਹੈ ਤੇ ਇਹ ਆਪਣਾ ਜਿਹੜਾ ਆਰਐਸਐਸ ਦਾ ਮੁਖੀ ਹੈ ਉਹ ਤਾਂ ਸਿੱਧਾ ਕਹਿੰਦਾ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈਗਾ ਹੁਣ ਇਹਦੇ ਚੱਤਾ ਦੋ ਗੱਲਾਂ ਨਹੀਂ ਨਾ ਜੇ ਆਪਾਂ ਸਿੱਧੀ ਗੱਲ ਸਾਫ਼ ਅੱਛੀ ਨਹੀਂ ਕਰਾਂਗੇ ਲੋਕਾਂ ਕੋਲੇ ਨਹੀਂ ਪਹੁੰਚਾਵਾਂਗੇ ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਸਿੱਖਾਂ ਦੇ ਖਿਲਾਫ ਵਿਤ੍ਰਕਾ ਹੋ ਰਿਹਾ ਹੈ ਤੇ ਬੇਇਨਸਾਫੀ ਹੋ ਰਹੀ ਹੈ ਤੇ ਉਹ ਗੁਲਾਮ ਲੋਕ ਹੈਗੇ ਆ ਮਾਨ ਸਾਹਿਬ ਕੈਨੇਡਾ ਤੇ ਅਮਰੀਕਾ ਨੇ ਦੋਸ਼ ਲਾਇਆ ਵੀ ਸਾਡੇ ਜਿਹੜੇ ਸਿਟੀਜ਼ਨ ਆ ਉਹ ਇੱਥੇ ਆ ਕੇ ਇੰਡੀਆ ਸਟੇਟ ਦੇ ਕਤਲ ਕੀਤੇ ਕੀ ਕਹਿਣਾ ਚਾਹੁੰਦੇ ਉਤੇ ਬਾਰੇ ਜੀ ਵਿਲਾਇਤ ਦੇ ਵਿੱਚ ਵੀ ਅਵਤਾਰ ਸਿੰਘ ਖੰਡੇ ਨੂੰ ਕਤਲ ਕੀਤਾ ਗਿਆ ਤੇ ਪਾਕਿਸਤਾਨ ਦੇ ਵਿੱਚ ਪੰਜਵੜ ਤੇ ਰੋਡੇ ਨੂੰ ਕਤਲ ਕੀਤਾ ਗਿਆ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਕੋਸ਼ਿਸ਼ ਕੀਤੀ ਸੀ ਕਿ ਉਹਨੂੰ ਮਾਰ ਦਿੱਤਾ ਜਾਵੇ ਤੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਕੈਨੇਡੀਅਨ ਸਿੱਖਸ ਮਾਰ ਦਿੱਤੇ ਗਏ ਹੈ ਇੰਡੀਆ ਦੀ ਇੰਟੈਲੀਜੈਂਸ ਏਜੰਸੀਜ਼ ਨੇ ਪਰ ਪੰਨੂ ਸਾਹਿਬ ਬਚ ਗਿਆ ਕਿਉਂ ਕਰਕੇ ਅਮਰੀਕਾ ਦੀ ਇੰਟੈਲੀਜੈਂਸ ਨੇ ਪਤਾ ਕਰ ਲਿਆ ਕਿ ਏ ਇੰਡੀਆ ਇਸ ਨੂੰ ਮਰਵਾਉਣ ਤੇ ਲਈ ਪੈਸਾ ਵੀ ਭੇਜ ਰਿਹਾ ਹੈ ਤੇ ਬੰਦੇ ਵੀ ਲੱਭ ਰਿਹਾ ਹੈ ਜਿਹੜੇ ਇਹਨੂੰ ਕਤਲ ਕਰਨਗੇ ਸੋ ਪੰਨੂ ਸਾਹਿਬ ਤਾਂ ਬਚ ਗਿਆ ਇੱਕ ਬੰਦਾ ਗੁਪਤਾ ਵੀ ਫੜਿਆ ਹੋਇਆ ਪਰ ਇੱਕ ਯਾਦਵ ਰੋਡਾ ਅਫਸਰ ਜਿਹਨੂੰ ਨੌਕਰੀ ਚੋਂ ਕੱਢਤਾ ਛੋਟੇ ਜਿਹੇ ਅਫਸਰ ਨੂੰ ਉਸ ਨੂੰ ਅਮਰੀਕਾ ਇੰਡੀਆ ਤੋਂ ਐਕਸਟਰਡਾਈਟ ਕਰਾਏ ਤੇ ਪੁੱਛੇ ਕਿ ਇੱਕ ਥੋਂ ਕਿੱਥੋਂ ਚਲੀ ਹੈ ਫਿਰ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਸਾਰੀ ਸਰਕਾਰ ਮੋਦੀ ਦੀ ਰਾਜਨਾਥ ਸਿੰਘ ਫੇਰੇ ਹੈ ਅਮਿਤ ਸ਼ਾਹ ਤੇ ਰੌਦਮੁਖੀ ਫੇਰ ਡੋਇਲ ਇਹ ਸਾਰਿਆਂ ਦੀ ਜੁੰਡ ਜੀ ਹੈਗੀ ਹੈ ਜਿਨ੍ਹਾਂ ਨੇ ਇਹ ਪਲਾਨ ਬਣਾਈ ਹੈ ਕਿ ਸਿੱਖਾਂ ਨੂੰ ਜਿਹੜੇ ਖਾਲਸਤਾਨ ਦੀ ਗੱਲ ਕਰਦੇ ਆ ਇੱਥੇ ਇੰਡੀਆ ਦੇ ਵਿੱਚ ਜਿਵੇਂ ਦੀਪ ਸਿੰਘ ਸਿੱਧੂ ਨੂੰ ਹਰਿਆਣਾ ਦੇ ਵਿੱਚ ਮਰਵਾਤਾ ਤੇ ਫਿਰ ਮੂਸੇਵਾਲ ਤੇ ਹਰੀਨਾਉ ਨੂੰ ਇੱਥੇ ਪੰਜਾਬ ਦੇ ਵਿੱਚ ਮਰਵਾਤਾ ਇਸ ਸਾਰੇ ਜਿਹੜੀ ਟਰਾਂਸ ਨੈਸ਼ਨਲ ਅਸੈਸਿਨੇਸ਼ਨ ਪਾਲਿਸੀ ਇੰਡੀਆ ਦੀ ਹੈਗੀ ਐ ਇਸ ਦੇ ਖਿਲਾਫ ਅਸੀਂ ਖੜੇ ਆਂ ਤੇ ਮੈਂ ਸਾਰੇ ਸਿੱਖ ਦੁਨੀਆ ਨੂੰ ਅਪੀਲ ਕਰਦਾ ਹਾਂ ਕਿ ਮੋਦੀ ਸਾਹਿਬ ਨੇ ਨਿਊਯਾਰਕ ਯੂਨਾਈਟਿਡ ਨੇਸ਼ਨਸ ਅਸੈਂਬਲੀ ਦੇ ਵਿੱਚ ਜਾਣਾ ਤੇ ਉੱਥੇ ਵੱਡਾ ਮਜਹਰਾ ਕੀਤਾ ਜਾਵੇ ਤੇ ਅਮਰੀਕਾ ਨੂੰ ਕਿਹਾ ਜਾਵੇ ਕਿ ਮੋਦੀ ਸਾਹਿਬ ਤੇ ਇਹਨਾਂ ਦੀ ਜੁੰਡਲੀ ਦੀ ਪੁੱਛਗਿੱਛ ਕਰੋ ਕਿ ਇਹਨਾਂ ਦੀ ਜ਼ਰੂਰਤ ਕਿਵੇਂ ਪਈ ਕਿ ਅਮਰੀਕਾ ਦੀ ਜਿਹੜੀ ਸੋਵਰਿਨਿਟੀ ਹੈ ਬਾਦਸ਼ਾਹੀ ਤੋੜ ਕੇ ਬ੍ਰਿਟਿਸ਼ ਦੀ ਬਾਦਸ਼ਾਹੀ ਤੋੜ ਕੇ ਪਾਕਿਸਤਾਨ ਦੀ ਬਾਦਸ਼ਾਹੀ ਤੋੜ ਕੇ ਉੱਥੇ ਇੰਡੀਆ ਨੇ ਕਤਲ ਕੀਤੇ ਹੈਗੇ ਆ ਬਾਨ ਸਾਹਿਬ ਆਪ ਉੱਦੀ ਜੀ ਵੀ ਇਹ ਗੱਲ ਕਹਿ ਰਹੇ ਆ ਵੀ ਜਿਹੜਾ ਪਾਣੀ ਆ ਪਾਣੀ ਨੂੰ ਸਿੱਖਾਂ ਦਾ ਤੇ ਪਾਕਿਸਤਾਨ ਦਾ ਘਾਣ ਕਰਨ ਵਾਸਤੇ ਵਰਤਿਆ ਗਿਆ ਕੀ ਕਹਿਣਾ ਚਾਹੁੰਗੇ ਬਿਲਕੁਲ ਠੀਕ ਹੈ ਇਹ ਮੇਰੇ ਮਤਲਬ ਇਹ ਤਾਂ ਇਹ ਯੂਐਨ ਦੇ ਹੱਥ ਦੇ ਵਿੱਚ ਹੋਣਾ ਚਾਹੀਦਾ ਹੈ ਯੂਐਨ ਦੀ ਮਿਲਟਰੀ ਦੇ ਹੱਥ ਦੇ ਵਿੱਚ ਹੋਣਾ ਚਾਹੀਦਾ ਹੈ ਕਿਉਂ ਕਰਕੇ ਜਿਹੜੀਆਂ ਡੈਮਸ ਹੈਗੀਆਂ ਇਹ ਆਪਣੀਆਂ ਭਾ ਖੜਾ ਤੇ ਪੌਂਡ ਡੈਮ ਤੇ ਰਣਜੀਤ ਸਾਗਰ ਡੈਮ ਤੇ ਉਤੇ ਉਹ ਦੂਸਰੇ ਦਰਿਆ ਦੀ ਉਹ ਦੇ ਛੱਡ ਦੇਣ ਤੇ ਸਾਰਾ ਪੰਜਾਬ ਪਾਕਿਸਤਾਨ ਦਾ ਤੇ ਇੱਧਰਲਾ ਪੰਜਾਬ ਸਨੇ ਹਿੰਦੂ ਅਸਾਈ ਸਾਰੇ ਰੁੜ ਜਾਣਗੇ ਤੇ ਇਹ ਤਾਂ ਐਟਮ ਬੰਮ ਵਰਗਾ ਸ਼ਸਤਰ ਇੰਡੀਆ ਦੇ ਕੋਲੇ ਹੈਗਾ ਏਸ ਨੂੰ ਹਾਈਡਰੋਲੋਜੀਕਲ ਵਾਰ ਕਹਿੰਦੇ ਐ ਅੰਗਰੇਜ਼ੀ ਦੇ ਵਿੱਚ ਤੇ ਅਸੀਂ ਤਾਂ ਬੜੇ ਚਿਰ ਦਾ ਪ੍ਰੋਪਗੈਂਡਾ ਕਰ ਰਹੇ ਹਾਂ ਕਿ ਇਹਦੇ ਤੇ ਯੂਨ ਦਾ ਕਬਜ਼ਾ ਹੋਣਾ ਚਾਹੀਦਾ ਮਾਨ ਸਰ ਬੰਦੀ ਸਿੰਘ ਕਦੇ ਰਹਿ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤੇ ਜਾ ਰਹੇ ਪਰ ਦੂਜੇ ਪਾਸੇ ਢੇਰੇ ਦੀ ਗੱਲ ਕੀਤੀ ਐ ਸੌਦਾ ਸਾਦ ਨੂੰ ਕਰੌਲ ਦਿੱਤੇ ਜਾਂਦੇ ਆ ਕਿਵੇਂ ਦੇਖੋ ਉਹ ਤਾਂ ਜੀ ਹਿੰਦੂਤਵਾਦੀ ਮਰਜ਼ੀ ਐ ਕਿ ਜਿਹੜੇ ਜ਼ਬਰਜਨਾ ਕਰਦੇ ਆ ਬਾਪੂ ਉਹ ਕਿਨ ਆ ਆਸਰਾ ਆਸਰਾ ਉਹਨੂੰ ਵੀ ਬੇਲ ਦਿੱਤੀ ਐ ਇਹ ਤਾਂ ਹੁਣ ਹਿੰਦੂਤਵਾਦੀ ਪਾਲਸੀ ਹੈ ਕਿ ਜਿਹੜੇ ਜ਼ਬਰਜਨਾ ਕਰਦੇ ਐ ਉਹਨਾਂ ਨੂੰ ਛੱਡ ਦਿੱਤਾ ਜਾਵੇ ਪਰ ਜਿਹੜੇ ਸਿੱਖ ਐ ਉਹਨਾਂ ਨੂੰ ਬੰਦ ਰੱਖਿਆ ਰੱਖਿਆ ਜਾਵੇ ਕਹਿ ਸਕਦਾ ਵੋਟਾਂ ਦਾ ਸਟੰਟ ਸਾਡੇ ਵੋਟਾਂ ਦਾ ਤਾਂ ਕੋਈ ਸਟੰਟ ਨਹੀਂ ਪਰ ਇਹ ਸੋਚ ਹੈ ਹਿੰਦੂਤਵਾਦੀ ਵੋਟ ਦਾ ਨਹੀਂ ਹੈ ਸੋਚ ਆ ਰਹੀ ਹੈ ਜਿਹੜੀ ਸੋਚ ਹੈ ਉਹ ਹੈ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਜੀ ਸਿੱਖ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਤਾਂ ਜੀ ਆਪਣੀ ਆਵਾਜ਼ ਉਠਾ ਰਹੇ ਹਾਂ ਅੱਜ ਅਸੀਂ ਬਹੁਤ ਵੱਡਾ ਭੋਗ ਰੱਖਿਆ ਹੋਇਆ ਹੈ ਤੇ ਉੱਥੇ ਵੀ ਉਹ ਅਜਠਾਵਾਂਗੇ ਤੇ ਖਾਸ ਅਸੀਂ ਇੱਥੇ ਆਏ ਆ ਉਸ ਭੋਗ ਨੂੰ ਟੈਂਡ ਕਰਨ ਦੇ ਲਈ ਤੇ ਇਥੋਂ ਦੇ ਜਥੇਦਾਰ ਸਾਹਿਬ ਨੇ ਸਾਰੀ ਅਰੇਂਜਮੈਂਟਸ ਕੀਤੀਆਂ ਤੇ ਜਿਹੜੀ ਬੰਦੀ ਸਿੰਘ ਫੜੇ ਹੋਏ ਐ 30 ਸਾਲਾਂ ਦੇ ਉਹਨਾਂ ਨੂੰ ਹੁਣ ਛੱਡ ਦੇਣਾ ਚਾਹੀਦਾ ਤੇ ਜਿਹੜੇ ਜਿਹੜੇ ਪ੍ਰਾਈਮ ਮਿਨਿਸਟਰ ਤੇ ਉਹਨਾਂ ਦੀ ਜੁੰਡਲੀ ਨੇ ਕਤਲ ਕਰਵਾਏ ਐ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਚਾਹੀਦਾ ਅਮਰੀਕਾ ਨੂੰ ਇੰਗਲੈਂਡ ਨੂੰ ਪਾਕਿਸਤਾਨ ਨੂੰ ਚੋਕ ਕਰਕੇ ਉਹਨਾਂ ਨੇ ਉਹ ਮੁਲਖਾਂ ਦੀ ਬਾਦਸ਼ਾਹੀ ਤੋੜ ਕੇ ਸਿੱਖਾਂ ਨੂੰ ਉੱਥੇ ਕਤਲ ਕੀਤਾ। ਪਰਵਾਸੀਆਂ ਲੈ ਕੇ ਕਾਫੀ ਸਵਾਲ ਉੱਠਣੇ ਸ਼ਾਰਪੁਰ ਦੇ ਵਿੱਚ ਇੱਕ ਬੱਚੇ ਦਾ ਕਤਲ ਹੋਇਆ ਸੀ ਉਸ ਨੂੰ ਲੈ ਕੇ ਆਵਾਜ਼ ਉੱਠ ਰਹੀ ਹੈ ਕਿ ਪਰਵਾਸੀਆਂ ਨੇ ਤਾਂ ਕੱਢਿਆ ਜਾਵੇ। ਸਾਰੇ ਪਰਵਾਸੀ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਸਾਰੇ ਦੋਸ਼ੀ ਹੈਗੇ ਆ ਪਰ ਜਿੰਨੇ ਵੀ ਪਰਵਾਸੀ ਜਿੱਥੇ ਕੰਮ ਕਰਦੇ ਜ਼ਿਮੀਦਾਰਾਂ ਦੇ ਕੋਲੇ ਆਉਂਦੇ ਆ ਦੁਕਾਨਦਾਰਾਂ ਦੇ ਕੋਲੇ ਆਉਂਦੇ ਆ ਹਰੇਕ ਦੁਕਾਨਦਾਰ ਤੇ ਜ਼ਿੰਮੇਦਾਰ ਜਿਹੜਾ ਉਹਨਾਂ ਨੂੰ ਦਿਹਾੜੀ ਦਿੰਦਾ ਉਹਦਾ ਫਰਜ਼ ਬਣਦਾ ਹੈ ਕਿ ਉਹਦੀ ਰਿਪੋਰਟ ਪੁਲਿਸ ਦੇ ਕੋਲੇ ਦਰਜ ਕਰਨ ਕਿ ਇਹ ਕਿੱਥੋਂ ਆਇਆ ਹੈ ਤੇ ਕਿੱਥੇ ਰਹਿੰਦਾ ਹੈ ਤੇ ਕਿੱਥੇ ਇੱਥੇ ਜਿਹੜੀ ਜਗ੍ਹਾ ਦੇ ਵਿੱਚ ਇਹਦੀ ਰਹਿਸ਼ ਹੈਗੀ ਹੈ ਤੇ ਉਹਦੇ ਉੱਤੇ ਪੁਲਿਸ ਐਕਸ਼ਨ ਲੂਗੀ ਤੇ ਉਸ ਦੇ ਉੱਤੇ ਮੁਕਦਮੇ ਚੱਲਣਗੇ ਤੇ ਇਹ ਮੇਰਾ ਮਤਲਬ ਹੈ ਕਿ ਇਹ ਜੇ ਕਿਸ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਅਸੀਂ ਬੜੇ ਦੁਖੀ ਹਾਂ ਜਿੰਨੇਗਾ ਸੰਘਾ ਨੇ ਵੀ ਇਹ ਆਪਣਾ ਮੋਰਚੇ ਲਾਏ ਹੋਏ ਐ ਤਾਂ ਇਹ ਸਥਿਤੀ ਜਿਹੜੀ ਖਰਾਬ ਹੋ ਰਹੀ ਹੈ ਇਸ ਨੂੰ ਠੀਕ ਕਰਨਾ ਚਾਹੀਦਾ ਹੈ ਤੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਸੀ ਗਵਰਨਮੈਂਟ ਦੀ ਜਿਹੜੀ ਖਤਮ ਹੋ ਗਈ ਉਹਦੇ ਵਿੱਚ ਇਹ ਸੀ ਕਿ ਅਸੀਂ ਬਸਤੀਆਂ ਸ਼ਹਿਰਾਂ ਦੇ ਨਾਲ-ਨਾਲ ਬਣਾ ਦਈਏ ਤੇ ਜਿਹੜੀ ਸਿੱਖ ਖਾਲਿਸਤਾਨ ਮੰਗਦੇ ਐ ਇਹਨਾਂ ਦੀ ਥਾਂ ਬਿਹਾਰ, 오ਡੀਸਾ, ਮੱਧਿਆਪਰਦੇਸ਼ ਤੋਂ ਲੋਕੀ ਪਰਵਾਸੀ ਬਿਠਾ ਦਈਏ ਜਿਹੜੀ ਸਿੱਖਾਂ ਦੀ ਗਿਣਤੀ ਪੰਜਾਬ ਦੇ ਵਿੱਚ ਘਟ ਜਵੇ